Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਦੇ ਵਿੱਚ ਇੱਕ ਭੈਣ ਦੀ ਹੱਡ ਬੀਤੀ ਬਾਰੇ ਗੱਲ ਕਰਾਂਗੇ, ਕਿਵੇਂ ਇੱਕ ਭੈਣ ਨੇ ਚੁਪਹਿਰਾ ਸਾਹਿਬ ਕੱਟ ਕੇ ਆਪਣੇ ਸਾਰੇ ਦੁੱਖ ਰੋਗ ਦੂਰ ਕੀਤੇ। ਸੋ ਵੀਡੀਓ ਨੂੰ ਪੂਰੀ ਦੇਖਿਓ। ਉਹ ਭੈਣ ਦੱਸਦੀ ਹੈ ਕਿ ਉਸਨੇ ਆਇਲਸ ਕੀਤੀ ਹੋਈ ਸੀ, ਉਸ ਦੇ ਚੰਗੇ ਬੈਂਡ ਵੀ ਆ ਗਏ ਸਨ, ਪਰ ਭੈਣ ਦਾ ਪਰਿਵਾਰ ਗਰੀਬ ਸੀ ਤੇ ਉਹ ਇੰਨੇ ਪੈਸੇ ਨਹੀਂ ਲਗਾ ਸਕਦੇ ਸੀ। ਇਸ ਕਰਕੇ ਘਰਦਿਆਂ ਨੇ ਉਸ ਦਾ ਵਿਆਹ ਕਰ ਦਿੱਤਾ ਤਾਂ ਜੋ ਮੁੰਡੇ ਵਾਲੇ ਪੈਸੇ ਲਾ ਸਕੇ। ਵਿਆਹ ਤੋਂ ਬਾਅਦ ਉਸ ਭੈਣ ਦੀ ਜ਼ਿੰਦਗੀ ਨਰਕ ਹੀ ਬਣ ਗਈ ਸੀ। ਉਹ ਭੈਣ ਪੂਰੀ ਤਰ੍ਹਾਂ ਹਾਰ ਮੰਨ ਚੁੱਕੀ ਸੀ। ਪਰ ਸਾਧ ਸੰਗਤ ਜੀ, ਕਦੀ ਵੀ ਜ਼ਿੰਦਗੀ 'ਚੋਂ ਹਾਰ ਨਹੀਂ ਮੰਨਣੀ ਚਾਹੀਦੀ। ਕਿੰਨੇ ਵੀ ਦੁੱਖ ਰੋਗ ਆ ਜਾਣ, ਉਸ ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ ਹੈ, ਉਸ ਪਰਮਾਤਮਾ ਤੇ ਯਕੀਨ ਰੱਖਣਾ ਚਾਹੀਦਾ ਹੈ। ਕਦੇ ਵੀ ਨਿਤਨੇਮ ਦੀ ਬਾਣੀ ਵੀ ਨਹੀਂ ਛੱਡਣੀ ਚਾਹੀਦੀ ਕਿ ਜਦੋਂ ਦੁੱਖ ਰੋਗ ਆ ਜਾਣ ਤੇ ਸਮਝੋ ਕਿ ਤੁਹਾਡੇ ਪਰਮਾਤਮਾ ਪ੍ਰੀਖਿਆ ਲੈ ਰਿਹਾ ਹੈ ਕਿ ਤੁਸੀਂ ਦੁੱਖ ਤੋਂ ਲੰਘ ਸਕਦੇ ਆ ਕਿ ਨਹੀਂ ਲੰਘ ਸਕਦੇ। ਨਾਲੇ ਆ ਸਾਰੇ ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਹੈ। ਸੋ ਸਾਧ ਸੰਗਤ ਜੀ, ਕਦੀ ਵੀ ਉਦਾਸ ਜਾਂ ਪਰੇਸ਼ਾਨ ਨਾ ਹੋਇਆ ਕਰੋ, ਬਸ ਨਿਤਨੇਮ ਕਰਦੇ ਰਿਹਾ ਕਰੋ, ਬਾਣੀ ਪੜ੍ਹਦੇ ਰਿਹਾ ਕਰੋ। ਸੋ ਉਹ ਭੈਣ ਦੱਸਦੀ ਹੈ ਕਿ ਉਸ ਦੀ ਜ਼ਿੰਦਗੀ ਪੂਰੀ ਨਰਕ ਬਣ ਚੁੱਕੀ ਸੀ। ਉਸ ਦੇ ਸਹੁਰੇ ਪਰਿਵਾਰ ਨੇ ਉਸ ਦੀ 3-4 ਵਾਰੀ ਫਾਈਲ ਲਗਾਈ, ਪਰ ਉਸ ਦਾ ਕੋਈ ਕੰਮ ਨਹੀਂ ਬਣਿਆ ਤੇ ਉਹਦੇ ਸਹੁਰੇ ਪਰਿਵਾਰ ਵੀ ਉਹਨੂੰ ਤੰਗ ਕਰਨ ਲੱਗ ਪਏ ਸੀ। ਤੇ ਫਿਰ ਉਸ ਭੈਣ ਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਚੁਪਹਿਰਾ ਸਾਹਿਬ ਕੱਟਿਆ ਕਰੋ। ਉਸ ਭੈਣ ਨੇ ਉਹਨਾਂ ਦੀ ਗੱਲ ਮੰਨ ਕੇ Baba Deep Singh Ji ਦਾ ਧਿਆਨ ਧਰ ਕੇ ਚੁਪਹਿਰਾ ਸਾਹਿਬ ਕੱਟਦੀ ਹੁੰਦੀ ਸੀ। ਹਾਲੇ ਉਹਨਾਂ ਨੇ 4 ਚੁਪਹਿਰਾ ਸਾਹਿਬ ਹੀ ਕੱਟੇ ਸਨ ਤੇ ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਫਰਕ ਪੈ ਚੁੱਕਿਆ ਸੀ। ਉਹ ਆਪਣੀ ਜ਼ਿੰਦਗੀ ਨੂੰ ਹੁਣ ਲਾਈਟਲੀ ਲੈ ਰਹੀ ਸੀ ਤੇ ਬਾਣੀ ਵੱਲ ਵੀ ਜੁੜ ਗਈ ਸੀ। ਉਹਨੂੰ ਹੁਣ ਕੋਈ ਲੈਣਾ ਦੇਣਾ ਨਹੀਂ ਸੀ, ਜੇ ਵੀਜ਼ਾ ਆਂਦਾ ਤਾਂ ਵੀ ਠੀਕ ਹੈ, ਜੇ ਨਹੀਂ ਆਂਦਾ ਤਾਂ ਵੀ ਠੀਕ ਹੈ। ਉਹਦਾ ਇੰਨਾ ਮਾਈਂਡ ਰਿਲੈਕਸ ਹੋ ਚੁੱਕਾ ਸੀ। ਪਰ ਸਾਧ ਸੰਗਤ ਜੀ, ਤੁਸੀਂ ਯਕੀਨ ਨਹੀਂ ਕਰੋਗੇ ਕਿ ਉਹਦੇ ਸਹੁਰੇ ਪਰਿਵਾਰ ਨੇ ਪੰਜਵੀਂ ਵਾਰੀ ਫੇਰ ਤੋਂ ਫਾਈਲ ਲਗਾਈ ਤੇ ਉਸ ਦਾ 10 ਦਿਨ ਵਿੱਚ ਹੀ ਵੀਜ਼ਾ ਆ ਗਿਆ। ਬਾਬਾ ਜੀ ਨੇ ਉਸ ਦੇ ਰਸਤੇ ਦੀਆਂ ਸਾਰੀਆਂ ਰੁਕਾਵਟਾਂ ਦੂਰ ਕਰ ਦਿੱਤੀਆਂ। ਜੇਕਰ ਅਸੀਂ ਵੀ ਪੂਰੇ ਤਰ੍ਹਾਂ Baba Deep Singh Ji ਨੂੰ ਯਾਦ ਕਰਕੇ ਚੁਪਹਿਰਾ ਸਾਹਿਬ ਕੱਟਾਂਗੇ ਤੇ ਸਾਡੀ ਵੀ ਬਾਬਾ ਜੀ ਸਾਰੇ ਕੰਮ ਸਵਾਰ ਦੇਣਗੇ। ਤੇ ਨਾਲੇ ਸਾਧ ਸੰਗਤ ਜੀ, ਸਾਨੂੰ ਰੋਜ਼ ਨਿਤਨੇਮ ਕਰਨਾ ਚਾਹੀਦਾ ਹੈ। ਕਈ ਵਾਰੀ ਮਨ ਨਹੀਂ ਟਿਕਦਾ, ਕਈ ਵਾਰੀ ਮਨ ਨਹੀਂ ਲੱਗਦਾ, ਕਈ ਵਾਰੀ ਅਸੀਂ ਆਲਸ ਕਰ ਜਾਂਦੇ ਹਾਂ ਕਿ ਕੱਲ੍ਹ ਪਾਠ ਕਰ ਲਾਂਗੇ, ਪਰਸੋਂ ਪਾਠ ਕਰ ਲਾਂਗੇ। ਪਰ ਸਾਧ ਸੰਗਤ ਜੀ ਨਹੀਂ, ਭਾਵੇਂ ਘੱਟੋ ਘੱਟ ਜਪੁਜੀ ਸਾਹਿਬ ਜੀ ਦਾ ਪਾਠ ਕਰੋ, ਪਰ ਪਾਠ ਕਰੋ।
ਤਾਂ ਕਿ ਜਿਹੜੀ ਮਨ ਦੀ ਮੈਲ ਆ ਉਹ ਉਤਰ ਸਕੇ। ਸਾਧ ਸੰਗਤ ਜੀ, ਜੋ ਬੰਦਾ ਸਬਰ ਕਰਦਾ ਹੈ, ਰੱਬ ਉਸ ਦੀ ਮਦਦ ਕਰਨ ਲਈ ਹਮੇਸ਼ਾ ਹੀ ਤਿਆਰ ਰਹਿੰਦਾ ਹੈ। ਸਾਧ ਸੰਗਤ ਜੀ, ਰੱਬ ਬਸ ਸਹੀ ਸਮੇਂ ਨੂੰ ਦੇਖਦਾ ਹੈ ਕਿ ਕਦੋਂ ਸਹੀ ਸਮੇਂ ਆਵੇ ਤੇ ਮੈਂ ਇਸ ਦੀ ਮਦਦ ਕਰਾਂ। ਸੋ ਸਾਧ ਸੰਗਤ ਜੀ, ਸਬਰ ਰੱਖਿਆ ਕਰੋ ਤੇ ਪਾਠ ਕਰਦੇ ਰਿਹਾ ਕਰੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।